ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਕਵਰ ਕਰਾਂਗੇ ਜੀ। ਨਗ ਦਿਖਾਵਾਂਗੇ ਤੁਹਾਨੂੰ 4 3 ਸੌਰੀ, ਤੇ ਇੱਕ ਤੁਹਾਨੂੰ ਬੱਲੀਆਂ 'ਚ ਪੈਂਦੀ ਝੋਟੀ ਦਿਖਾ ਦਿਆਂਗੇ ਚੰਗੇ ਕੱਦ ਕਾਠ ਵਾਲੀ, ਇੱਕ ਪਿਓਰ ਤੁਹਾਨੂੰ ਬੂਰੀ ਦਿਖਾ ਦਿਆਂਗੇ ਜੀ, ਤੇ ਇੱਕ ਮੋਹਰਾ ਨਸਲ 'ਚ ਪੈਂਦੀ ਦਿਖਾ ਦਿਆਂਗੇ। ਦੋ ਸੂਈਆਂ ਸਵਾਈਆਂ ਤੇ ਇੱਕ ਬੂਰੀ ਹੈਗੀ ਹੈ ਗੱਭਣ ਜੀ। ਗੱਲਬਾਤ ਸਾਰੀ ਕਰਾ ਦਿਆਂਗੇ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫੇਰ ਕਰਨ ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ 85588 96975।
96975, ਪਿੰਡ ਆਪਣਾ ਜੀ?
ਹਾਂ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਆਪਾਂ ਨੂੰ।
ਓਕੇ ਜੀ। ਤੇ ਨੇੜੇ ਆਪਾਂ ਨੂੰ ਕਿਹੜੇ ਪਿੰਡ ਆ ਗਏ?
ਨੇੜੇ ਦੇ ਟੱਲੇਵਾਲ, ਬਿਲਾਸਪੁਰ, ਜਿਵੇਂ ਠੂਰ, ਇਹਨਾਂ ਪਿੰਡਾਂ ਵਿਚਾਲੇ ਹੀ ਰਹਿ ਜਾਂਦੇ ਆ।
ਓਕੇ ਜੀ, ਇਹ ਪਿੰਡ ਆ ਗਿਆ ਆਪਣੇ ਕੋਲੇ।
ਹਾਂਜੀ
ਤੇ ਆਪਣਾ ਹੈ ਵਪਾਰ ਦਾ ਕੰਮ, ਪਹਿਲਾਂ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਆਪਣੀਆਂ ਹੈਗੀਆਂ।
ਹਾਂ, ਵਪਾਰ ਦੀ ਆ। ਜਿਵੇਂ ਆਹ ਝੋਟੀ ਆਪਣੇ ਘਰ ਦੀ ਹੋਈ ਆ ਪਹਿਲਾਂ ਸੂਈ ਵੀ ਆ।
ਓਕੇ, ਇੱਕ ਇਹਨਾਂ ਦੇ ਵਿੱਚ ਘਰ ਦੀ ਝੋਟੀ ਐਡ ਕੀਤੀ ਵੀ ਆ, ਕਿਉਂਕਿ ਬਾਈ ਕੋਲੇ ਕਾਫੀ ਗਿਣਤੀ ਦੇ ਵਿੱਚ ਪਸ਼ੂ, ਉਹਦੇ ਵਿੱਚੋਂ ਜਿਹੜਾ ਕੋਈ ਤਿਆਰ ਹੁੰਦਾ ਉਹ ਵੇਚਣਾ।
ਹਾਂ ਹਾਂ, ਉਹ ਪਸ਼ੂ ਬਾਹਲੇ ਹੋ ਗਏ ਹੁਣ ਵੇਚਣੇ, ਇੱਕ ਦੋ ਹੋਰ ਵੀ ਵੇਚਣ ਵਾਲੇ ਪਸ਼ੂ ਘਰ ਦੇ ਹੈਗੇ ਆਪਣੇ।
ਓਕੇ ਜੀ। ਤੇ ਅੱਜ ਆਪਾਂ ਇੱਕ ਦਿਖਾਉਣੀ ਬੂਰੀ ਤੇ ਇੱਕ ਦਿਖਾਉਣੀ ਹੈ ਬੱਲੀ ਝੋਟੀ ਘਰ ਦੀ ਤੇ ਇੱਕ ਦਿਖਾਉਣੀ ਹੈ ਮੋਹਰਾ ਨਸਲ ਦੀ।
ਹਾਂ
ਇਸ ਤੋਂ ਸਟਾਰਟਿੰਗ ਕਰ ਲੈਂਦੇ ਆ। ਜਿਹੜੀ ਵੀਰੇ ਆਪਾਂ ਆਹ ਝੋਟੀ ਦੇਖੀ ਜਾਂਦੇ ਆ, ਕਦੋਂ ਸੂਈ ਆ ਇਹ?
ਹਾਂਜੀ, ਇਹ ਦੋਨਾਂ ਹੀ 4 ਦਿਨ ਦੀਆਂ ਸੂਈਆਂ ਵੀ ਹੈ ਵੀ ਤੇ ਉਹ ਵੀ ਇਕੱਠੀਆਂ ਸੂਈਆਂ ਨੇ।
4 ਦਿਨਾਂ ਦੀ ਸੂਈ, ਨਾੜੂ ਨਾਲ ਆ ਹਨਾ।
ਹਾਂ, ਨਾੜੂ ਹੈਗਾ ਨਾਲ ਬੱਚੇ ਦੋਨਾਂ ਦੇ।
ਤੇ ਵੀਰੇ ਕਿਹੜਾ ਸੂਆ ਸੂਈ ਆ ਝੋਟੀ?
ਇਹ ਪਲੂਣ ਸੂਈ ਆ ਜੀ।
ਪਲੂਣ ਸੂਈ ਆ। ਤੇ ਕਿੱਥੋਂ ਕੁ ਤੱਕ ਦੁੱਧ ਦੇ ਦੂਗੀ ਤੇ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਹੁਣ ਦਾ ਮੱਲਾ ਖਾਲੀ ਕਰਕੇ ਹੈਗਾ 8-8 ਕਿਲੋ ਵਾਲਾ ਹੋਊ, ਮੰਨ ਕੇ ਚੱਲ 11 ਕਿਲੋ ਦੇ ਦੂ, 11-12 ਕਿਲੋ ਤੱਕ ਬਸ।
ਜਾਇਜ਼ ਗੱਲ ਆ, 11-12 ਕਿਲੋ ਇਹਨੇ ਦੁੱਧ ਦੇ ਦੂਗੀ ਯਾਰ, ਜਾਇਜ਼ ਗੱਲਾਂ।
10 ਤੋਂ ਬਾਹਰ ਬਾਹਰ ਦੇ ਦੂਗੀ ਜਾਣੀ ਦੀ ਆਪਣਾ।
ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ। ਤੇ ਮਗਰ ਬਾਈ ਇਹਦੇ ਕੀ ਆ ਗਿਆ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਆ ਗਿਆ ਜੀ। ਤੇ ਬਾਕੀ ਦੀ ਗੱਲ ਚੰਗੀਆਂ ਝੋਟੀਆਂ ਚੋਂ ਆ ਗਈ, ਫਿੱਟ ਫਾਟ।
ਧਾਰ ਬਹੁਤ ਚੰਗੀ ਹੈ, ਜਮਾ ਪੋਲੀ ਹੈ ਪੂਰੀ, ਮੋਟੀ ਮੋਟੀ ਧਾਰ ਆ, ਚੋਣ ਬਹੁਤ ਚੰਗਾ, ਲੇਵਾ ਉਹ ਟਾਈਟ ਰੱਖਦੀ ਆ ਥੋੜਾ ਜਿਹਾ।
ਓਕੇ ਜੀ। ਬਾਕੀ ਫਿੱਟ ਫਾਟ ਹਵਾਨੇ ਦੀ, ਇਹ ਹਵਾਨੇ ਵਾਲੀਆਂ ਦੁੱਧ ਕੱਢਦੀਆਂ ਹਨਾ।
ਹਾਂ ਹਾਂਜੀ ਹਾਂ,
ਆਹ ਦੇਖੋ ਜੀ, ਕੱਦ ਵਜਨ ਪੂਰਾ ਵਧੀਆ ਜੀ। ਆਹ ਦੇਖੋ, ਹੁਣ ਲੇਵਾ ਨੇੜੇ ਤੋਂ ਕਰਾ ਦਿਆਂਗੇ ਚੈੱਕ। ਆਹ ਦੇਖੋ।
ਤੇ ਧਾਰ ਲਈ ਤਾਂ ਇੰਨੀ ਚੰਗੀ ਆ, ਗਾਈਆਂ ਨਾਲ ਵੀ ਪੋਲਾ ਚੋਣ ਹੈਗਾ।
ਓਕੇ ਜੀ, ਬੰਨੋ ਵੀਰੇ।
ਚਾਰੇ ਥਣਾਂ ਦਾ ਇੱਕੋ ਜਿਹਾ। ਧਾਰਾਂ ਆਪਾਂ ਮਾਰ ਕੇ ਵੀ ਦਿਖਾ ਦਾਂ, ਕੋਈ ਗੱਲ ਨਹੀਂ।
ਓਕੇ ਜੀ, ਧਾਰਾਂ ਧੁਰਾ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ। ਤੇ ਦੁੱਧ ਨੂੰ ਚੰਗੀ ਰਹਿਣ ਵਾਲੀ ਆ, ਤੇ ਬਾਕੀ ਦਾ ਸਮੀ ਪਲੀ ਵੀ ਪੂਰੀ ਫੁੱਲ ਆ। ਆਹ ਦੇਖੋ ਵੀਰੋ।
ਪੂਰਾ ਵਧੀਆ ਕੱਢਦੇ ਆ ਫਿਰ ਚਵਾਈ ਵਾਲਾ ਮੁੱਠੀ ਵਾਲਾ ਥਾਣਾ ਪੂਰਾ ਵਧੀਆ।
ਓਕੇ ਆ ਜਮਾ ਮੈਂ ਕਿਹਾ। ਤੇ ਬਾਕੀ ਤੁਹਾਡੇ ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ ਜੀ। ਆਹ ਦੇਖੋ ਵੀਰੋ, ਬੰਨੀ ਬੱਚਾ, ਥਣ ਥੁਣ ਕੱਢਿਆ ਫਿਰ ਪੂਰੇ ਚੰਗੇ ਹਨਾ। ਆਹ ਦੇਖੋ, ਆਹ ਦੇਖੋ ਵੀਰੋ, ਧਾਰਾਂ ਧੁਰਾ ਇੱਕ ਨੰਬਰ ਆ। ਦੂਜਿਆਂ ਚੋਂ ਮਾਰ ਦੇ ਧਾਰਾਂ ਧੁਰਾਂ ਵਾਲੇ ਪਾਸੇ ਬੇਫਿਕਰ ਹੋ ਜਾਓ।
ਧਾਰ ਤਾਂ ਬਾਹਲੀ ਪੋਲੀ ਆ, ਫੁੱਲ ਮੋਟੀ ਪੈਂਦੀ ਆ, ਮਿੰਟ ਚ ਬਹਿ ਕੇ ਚੋ ਕੇ ਉੱਠ ਖੜ ਚਾਹੇ।
ਓਕੇ ਜੀ, ਮੂਹਰਲਿਆਂ 'ਚ ਹੋਰ ਮਾਰ ਦੇ ਦੋ ਬਸ।
ਓਕੇ ਵੀਰੇ, ਬਾਜੀ ਚਵਾਈ ਚਬੂਈ ਦੀ ਤਾਂ ਪੂਰੀ ਇੱਕ ਨੰਬਰ ਆ ਹਨਾ।
ਹਾਂ, ਦਿਖਾਈਏ ਤੋਰ ਕੇ ਦੁਬਾਰਾ ਫਿਰ।
ਹਾਂ, ਹੁਣ ਤੋਰ ਕੇ ਦਿਖਾਓ ਇਹਨੂੰ, ਕਿਉਂਕਿ ਪਸਮਾ ਦੇ ਵਿੱਚ ਆ ਗਈ ਜੀ।
ਕੋਈ ਪਸਮਾ ਕੇ ਥਣ ਕੱਢ ਲੈਂਦੀ ਨਾ ਵਧੀਆ।
ਹਾਂਜੀ ਹਾਂਜੀ। ਥਣ ਹਵਾਨਾ ਨੇੜ ਤੋਂ ਕਰਾਵਾਂਗੇ ਚੈੱਕ। ਆ ਦੇਖੋ,
ਪਸ਼ੂ ਵਾਲੇ ਕਰਕੇ ਬਾਹਰ ਨਾ ਕੱਢੀ,
ਆ ਦੇਖੋ ਵੀਰੋ, ਥੋੜਾ ਪਸ਼ੂਆਂ ਦਾ ਕਰਕੇ ਅੰਦਰ ਨੂੰ ਭੱਜਦੀ, ਅੰਦਰ ਜਿੱਥੇ ਪਸ਼ੂ ਖੜਾ ਹੁੰਦਾ ਉਧਰ ਨੂੰ ਜਾਂਦਾ ਹੀ ਆ ਹਨਾ।
ਮੈਂ ਅੰਦਰੋਂ ਕੱਢੀ ਜੀ, ਆਪਣੇ ਥਾਈ ਕੱਢਣ ਨੂੰ ਪਸ਼ੂ ਵਾਲੇ ਹੋ ਗਏ।
ਓਕੇ ਜੀ, ਆਹ ਦੇਖੋ ਜੀ। ਤੇ ਕੀ ਰੇਟ ਆ ਗਿਆ ਬਾਈ ਇਹਦਾ ਫਿਰ?
ਇਹ ਵਾਲਾ ਲੈ ਆਪਾਂ 1,10 ਦੀ ਦੇ ਦਾਂਗੇ।
1,10,000 ਦੀ।
ਹਾਂ
ਤੇ ਚੰਗੀ ਸਾਮੀ ਭਲੀ ਵੀ ਝੋਟੀ ਆ ਗਈ ਹਨਾ।
ਹਾਂ, ਪੂਰੀ ਖਾਣ ਪੀਣ ਨੂੰ ਫੁੱਲ ਖੁੱਲੀ ਹੈਗੀ, ਚੋਣ ਚਾਣ।
ਤੇ ਅੱਗੇ ਬਾਈ ਜਿਹੜੀ ਆਪਾਂ ਬੂਰੀ ਵੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ
ਇਹ ਤੀਜਾ ਸੂਆ ਸੂੰਦੀ ਹੈ ਜੀ, ਰੀਜਨਲ ਤੀਜਾ ਸੂਆ ਹੋ ਗਿਆ ਜੀ। ਮਾਲਕ ਦੇ ਘਰ ਦੀ ਕੱਟੀ ਸੀ ਇਹਨਾਂ ਦੀ, ਆਪਾਂ ਲੈ ਕੇ ਆਂਦੀ ਆ।
ਤੇ ਕਿੰਨਾ ਕੁ ਦੁੱਧ ਕੱਢਿਆ ਦੂਜੇ ਸੂਏ ਦਾ ਫਿਰ?
ਦੂਜੇ ਸੂਏ ਇਹਨਾਂ ਨੇ ਕੱਢਿਆ 14-15 ਕਿਲੋ ਦੁੱਧ ਥੱਲੇ, ਹੁਣ 16-17 16-17 ਕਿਲੋ ਦੁੱਧ ਦੀ ਉਮੀਦ ਆ ਤੇ ਵੀ ਦਊਗੀ।
ਓਕੇ, ਕਿੰਨੇ ਦਿਨ ਕੱਟ ਜੂ, ਕਿੰਨੇ ਦਿਨ ਕੱਟ ਜੂਗੀ ਹੁਣ?
ਹਜੇ ਤਾਂ ਹਫਤਾ ਪਿਆ ਸੀ, ਲੈ ਜਾਣਾ ਹਫਤਾ ਆਰਾਮ ਨਾਲ।
ਸੀਲ ਠੰਡੀ ਬਹੁਤ ਆ ਹਨਾ।
ਫੁੱਲ ਸੰਨੀ ਸੀ ਸੰਨੀ, ਜੇ ਮਰਜ਼ੀ ਹੱਥ ਫੇਰੀ ਚੱਲ, ਥਣਾ ਥਣਾ ਜੇ ਮਰਜ਼ੀ ਹੱਥ ਲਾਈ ਜਾ, ਕੋਈ ਉਹ ਵਾਸਤਾ ਹੀ ਨਹੀਂ।
ਖੋਲੋ ਜਿਹਦਾ ਤੋਰਾ ਤਾਰਾ ਕਰਾ ਕੇ ਚੈੱਕ। ਬਾਕੀ ਯਾਰ ਸਾਈਜ਼ ਬਹੁਤ ਵੱਡਾ ਹਨਾ।
ਪੂਰੇ ਫੁੱਲ ਵੱਡੀ ਹੈਗੀ, ਕੋਈ ਕੱਦ ਦਾ ਅੰਦਾਜ਼ਾ ਨਾ ਲਾ ਲੇ, ਮੇਰੇ ਕੋਲ ਖੜੀ ਕਰਕੇ ਮੇਰਾ ਤਾਂ 6 ਤੋਂ ਪਲੱਸ ਕੱਦ ਹੈਗਾ ਹੈ।
ਫੁੱਲ ਵੱਡੀ ਹੈਗੀ, ਫੁੱਲ ਕਰ। ਓਕੇ, ਸਹੀ ਗੱਲ ਆ, ਪਤਾ ਨਹੀਂ। ਆ ਦੇਖੋ, ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ।
ਅਗਲਾ ਕਈ ਵਾਰੀ ਕਹਿੰਦਾ ਛੋਟੀ ਲੱਗਦੀ ਆ ਖੜੀ।
ਤੇ ਚੰਗੀਆਂ ਚੰਗੀਆਂ ਬੂਰੀਆਂ ਦੇ ਵਿੱਚੋਂ ਆ ਗਈ ਹਨਾ, ਵੱਡੀਆਂ ਬੂਰੀਆਂ ਚੋਂ ਆ ਗਈ ਜੀ।
16 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ, ਦੇ ਤਾਂ ਬਾਹਰ ਵੀ ਸਕਦੀ ਅਗਲੀ ਸੇਵਾ ਆ ਗਈ ਜਾਂਦੀ।
ਤੇ ਕੱਦ ਲੰਮਾਈ ਵੀ ਨਾਲ ਕੱਲੀ ਉਚਾਈ ਨਹੀਂ, ਲੰਮਾਈ ਵੀ ਉਨੂੰ ਹੀ ਆ ਹਨਾ ਨਾਲ।
ਹਾਂ, ਮਾੜਾ ਮਗਰੋਂ ਲੇਵਾ ਦਿਖਾ, ਫਿਟਿੰਗ ਵਾਲਾ ਲੇਵਾ ਹੈਗਾ,
ਆਹ ਦੇਖੋ, ਫਿਟਿੰਗ ਵਾਲਾ ਟੁੱਟਮਾ ਲਮਕਮਾ ਲੇਵਾ ਨਹੀਂ ਜੀ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ ਲੱਗੇ ਪਿਆ। ਮਨ ਖੁਸ਼ ਹੋਣ ਵਾਲੀ ਚੀਜ਼ ਆ ਹਨਾ।
ਸੀਲ ਵੀ ਫੁੱਲ ਆ ਗਈ, ਐ ਨਹੀਂ ਹੈਗਾ ਵੀ
ਤੇ ਭਾਰ ਪਿੱਛੇ ਥਣਾ ਥਣ ਦੀ ਓਕੇ ਆ ਬਾਈ,
ਮੈਂ ਫੁੱਲ ਗਾਰੰਟੀ ਦੇਵਾਂਗੇ।
ਛੋਟੀ ਭੁੰਡੀ ਦੇ ਵਿੱਚ ਜਾਣ ਵਾਲੀ ਮੱਝ ਨਹੀਂ ਹਨਾ।
ਹਾਂ, 16 ਕਿਲੋ ਦੁੱਧ ਬਾਹਰ ਬਾਹਰ ਦੀ ਗਾਰੰਟੀ ਦੇਵਾਂਗੇ ਜੀ ਆਪਾਂ।
ਆਹ ਦੇਖੋ ਜੀ, ਥਣ ਹਵਾਨੇ ਦੀ ਚੰਗੀ ਸਾਫ ਸੁਥਰੀ। ਤੇ ਇਹਦੀ ਫਿਰ ਡਿਮਾਂਡ ਬਾਈ ਕੀ ਆ ਗਈ?
ਇਹ 140 ਦੇ ਦਾਂਗੇ, ਮਾਨਦਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ।
ਹਾਂ
ਤੇ ਅੱਗੇ ਬਾਈ ਆ ਗਈ ਆਪਣੀ ਬੱਲੀ ਝੋਟੀ ਘਰ ਦੀ ਹੈ ਜਿਹੜੀ।
ਹਾਂਜੀ ਹਾਂ, ਇਹ ਫੁੱਲ ਵੱਡੇ ਕੱਦ ਦੀ ਆ, ਮੱਝਾਂ ਨਾਲ ਏਡੀਆਂ ਹੁੰਦੀਆਂ ਨਹੀਂ ਗੀਆਂ। ਦੂਜਾ ਸੂਆ ਸੂੰਦੀ ਆ ਇਹ।
ਤੇ ਆਪਾਂ ਐਵੇਂ ਨੀਲੀ ਰਾਵੀ ਨੀ ਇਹਨੂੰ ਕਹਿ ਸਕਦੇ ਹਨਾ,
ਮੈਨੂੰ ਇਹ ਗ੍ਰੇਡਰ 'ਚ ਪੈ ਜਾਂਦੀ ਆ, ਅੱਖਾਂ ਕਾਲੀਆਂ ਨੇ ਇਹਦੀਆਂ।
ਗ੍ਰੇਡਰ। ਹਾਂ, ਅੱਖਾਂ ਕਾਲੀਆਂ ਤੇ ਕੱਦਕਾਰ ਬਹੁਤ ਜ਼ਿਆਦਾ।
ਹਾਂ, ਕੱਦ ਕਾਠ ਦਾ ਪੂਰਾ ਫੁੱਲ ਆ, 6.25 ਫੁੱਟ ਕੱਦ ਆ ਮੇਰਾ, ਇਹਦੇ ਬਰਾਬਰ ਦੇਣਾ, ਮੋਟੇ ਮੋਟੇ ਹੁੰਦੀ ਹੈ।
ਤੇ ਮਗਰ ਕੀ ਆ ਬਾਈ ਇਹਦੇ?
ਮਗਰ ਕੱਟਾ ਇਹਦੇ ਵੀ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਕਿੰਨੇ ਦਿਨ ਹੋਇਆ ਸੂਈ ਨੂੰ ਇਹਨੂੰ?
ਇਹ ਇਕੱਠੀਆਂ ਹੀ ਸੂਈਆਂ ਸੀ ਦੋਨੇ, ਮੇਰੇ ਘਰੇ ਹੀ ਸੂਈਆਂ ਨੇ।
ਤੇ ਆਪਣੇ ਕੋਲੇ ਦੁੱਧ ਕਿੰਨਾ ਕੱਢਿਆ ਹੋਇਆ ਪਹਿਲੇ ਸੂਏ ਦਾ ਫਿਰ?
ਇਹਨੇ 12 ਤੋਂ 13 ਕਿਲੋ ਦੁੱਧ ਪਲੂਣ ਦਾ ਚੋਇਆ ਹੋਇਆ ਮੇਰਾ, ਆਪਾਂ ਕਹਿਣਾ ਨਹੀਂ ਹੈਗਾ ਵੀ ਐ ਵੀ ਇੰਨਾ ਕਿਹਾ ਹੈਗਾ।
ਤੇ ਐਤਕੀ ਫਿਰ ਕਿੰਨਾ ਦੇ ਦੂਗੀ?
14 ਤੋਂ 15 ਕਿਲੋ ਦੁੱਧ ਦੀ ਫੁੱਲ ਗਾਰੰਟੀ ਦੇ ਦਾਂਗੇ ਆਪਾਂ।
ਓਕੇ ਜੀ। ਤੇ ਲੇਵੇ ਇਹ ਵੀ ਟਾਈਟ ਦੀ ਆ ਗਈ ਹਨਾ
ਹਾਂ, ਲੇਵਾ ਟਾਇਟ ਥੋੜੇ ਅੱਗੇ ਵੱਧ ਰੱਖਦੀ ਹੈ ਲੇਵਾ, ਧਾਰ ਬਹੁਤ ਚੰਗੀ ਆ ਪਰ ਇਹਦੀ।
ਅੱਗੇ। ਓਕੇ, ਬਾਕੀ ਦੁੱਧ ਵਾਲੀ ਹੈਗੀ।
ਆਹ ਦੇਖੋ ਜੀ।
ਇਹ ਵੀ ਲਾ ਕੇ ਦਿਖਾ ਦਿੰਦੇ ਬੱਚਾ ਮਾਰ ਕੇ ਧਾਰਾਂ।
ਕੋਈ ਗੱਲ ਨਹੀਂ ਵੀਰੇ। ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਹੈ ਜੀ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਧਾਰ ਧੂਰ ਦੀ ਫੁੱਲ ਗਾਰੰਟੀ ਹੋਊ, ਇਹ ਜੀ ਧਾਰ ਨਹੀਂ ਕਿਸੇ ਪਸ਼ੂ ਦੀ ਲੱਗੀ ਹੋਈ, ਜਿਹੜੀ ਇਹਦੇ ਲੱਗੀ ਹੋਈ ਚੋਣ ਇਹੋ ਜਿਹਾ ਇਹਨੂੰ।
ਹਾਂ, ਓਕੇ ਜੀ, ਓਕੇ।
ਪੂਰਾ ਮੁੱਠੀ ਦਾ ਥਣ ਆ, ਗੁਲੇ ਵਾਲਾ ਥਣ ਕਹਿ ਦਿੰਦੇ ਬਾਬਾ ਸਾਹਿਬ।
ਨਹੀਂ ਨਹੀਂ, ਠੀਕ ਆ ਵੀਰੇ।
ਚਵਾ ਦਾਂਗੇ ਝੋਟੀ ਥੱਲੇ ਆਪਾਂ। ਕਿਉਂਕਿ ਇਹ ਆਪਣੀ ਚੋਈ ਵੀ ਹੈ, ਆਪਾਂ ਨੂੰ ਤਾਂ ਪਤਾ।
ਝੋਟੀ ਬਾਕੀ ਦੀ ਯਾਰ ਚੋਈ ਵੀ। ਬਾਕੀ ਸਾਈਜ਼ ਬਹੁਤ ਵੱਡਾ ਹਨਾ, ਵੱਡੇ ਸਾਈਜ਼ ਦੀ ਹੈ ਜੀ।
ਸਾਈਜ਼ ਦਾ ਫੁੱਲ ਐਡੀ ਵੱਡੀ ਵੱਡੀ ਤਾਂ ਮੱਝ ਹੁੰਦੀ ਨਹੀਂ ਜੀ।
ਬਾਕੀ ਦੀ ਗੱਲ ਜਿੰਨੀ ਗੱਲ ਹੈਗੀ ਸਹੀ ਦਿਖਾਈ ਜਾਊਗੀ। ਤੇ ਦੁੱਧ ਇਹਦਾ ਬਾਈ ਦਾ ਚੋਇਆ ਵਾ, ਘਰ ਦੀ ਝੋਟੀ ਆ, ਵੈਸੇ ਵਪਾਰ ਦਾ ਕੰਮ ਆ, ਪਰ ਇਹ ਝੋਟੀ ਘਰ ਦੀ ਆ ਬਾਈ ਦੀ। ਆਹ ਦੇਖੋ ਜੀ, ਬੱਚਾ ਲਾ ਲਿਆ ਆਪਾਂ ਤੇ ਝੋਟੀ ਨੇ ਪਸਮਾ ਕੀਤਾ ਪੂਰਾ ਕਿੱਲਿਆਂ ਵਰਗਾ ਹਨਾ।
ਉਸ ਮਾਂ ਤਾਂ ਨਾਲ ਦੀ ਨਾਲ ਕਰ ਲੈਂਦੀ ਹੈ, ਬਸ ਬੱਚਾ ਹੱਡਣ ਸਰਾਈ ਨਹੀਂ ਵੀ ਬੰਦਾ ਥੱਲੇ ਬੈਠਾ ਝਾਕੀ ਜਾਊ।
ਨਹੀਂ ਠੀਕ ਆ ਵੀਰੇ। ਟੈਟ ਲੇਵੇ ਵਾਲੀ ਝੋਟੀ ਦੁੱਧ ਵੱਧ ਹੀ ਕੱਢਦੀ ਆ ਹਮੇਸ਼ਾ ਹਨਾ।
ਫਿਰ ਹੋਰ ਤਾਂ ਪਤਾ ਨਹੀਂ, ਇਹਦਾ ਹੁਣ ਆਪਣੀ ਚੋਈ ਵੀ ਆ ਨਾ, ਇਹ ਤਾਂ ਆਪਾਂ ਤਸੱਲੀ ਦੇ ਸਕਦੇ ਆ। ਨਾਲ ਧਾਰ ਦਿਖਾ ਦੀ ਇਹਦੀ ਪੈਦੀ ਕਿਵੇਂ ਤੇ।
ਦਿਖਾ ਦਿਓ ਜੀ, ਮਾਰੋ ਧਾਰਾਂ। ਦੂਜਾ ਜੋ ਮਾਰ ਦਿਓ। ਓਕੇ ਜੀ।
ਆਪਾਂ ਨਾ ਧਾਰਾਂ ਧੂਰਾਂ ਘੱਟ ਜਾਉਣਾਗਾ, ਮਾੜਾ ਮੋਟਾ ਮਾਰ ਦਿੰਦਾ, ਫਿਰ ਵੀ ਜਿਹੜਾ ਮਰਜ਼ੀ ਚੋ ਲੈ ਇਹਨੂੰ, ਕੋਈ ਉਹ ਨਹੀਂ ਹੈਗਾ।
ਮੈਨੂੰ ਲੱਗ ਓਕੇ ਜੀ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹ 1.45 ਦੀ ਦੇਵਾਂਗੇ ਆਪਾਂ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ, ਇਹਦਾ ਮਾਨਤਾਨ ਦਾ ਖੁੱਲਾ ਕਰ ਦਾਂਗੇ, ਅਸੀਂ ਤਾਂ ਨਹੀਂ ਗੱਲ ਕੋਈ।
ਅਗਲੇ ਆਹ ਲਓ ਜੀ, ਅਗਲੇ ਪਾਸੇ ਥਣ ਦੇਖ ਲਓ, ਚੰਗੇ ਥਣ ਦੀ ਆ ਤੇ ਚੰਗੇ ਫੇਸ
ਇਹਦਾ ਸੂਈ ਵੀ ਥੋੜੇ ਦਿਨਾਂ ਦੀ ਆ, ਮੈਂ 10-15 ਦਿਨ ਤੇ ਆ ਕੇ ਮੱਝ ਨੇ ਖੁੱਲਣਾ ਅਜੇ ਤਾਂ।
ਬੌਲੇ ਤੋਂ ਸਟਾਰਟਿੰਗ ਆ।
ਹਾਂ ਹਾਂ,
ਤੇ 1,45,000 ਤੇ 1,40,000 ਤੇ 1 ਲੱਖ 1,10,000।
ਉਹ 10,000 ਦੀ।
ਤੇ ਨੰਬਰ ਬਾਈ ਫੇਰ ਬੋਲੀ।
ਨੰਬਰ 8558896975।
96975, ਪਿੰਡ ਗਹਿਲ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਤਿੰਨ ਜਾਨਵਰ ਆ, ਤਿੰਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।